Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero, nine four three, eight zero three seven.
British P M ਸਭ ਤੋਂ ਵੱਡੇ ਵਪਾਰਕ ਮਿਸ਼ਨ ਨਾਲ ਭਾਰਤ ਪਹੁੰਚੇ ਹਨ। ਜੀ ਹਾਂ, ਬ੍ਰਿਟਿਸ਼ ਪੀਐਮ ਕੀਰ ਸਟਾਰਮਰ ਅੱਜ ਅੱਠ ਅਕਤੂਬਰ ਵਾਲੇ ਦਿਨ ਭਾਰਤ ਦੇ ਪਹਿਲੇ ਦੌਰੇ ਤੇ ਮੁੰਬਈ ਪਹੁੰਚੇ ਹਨ। ਇਸ ਤੋਂ ਇਹ ਦੋ ਦਿਨਾਂ ਦਾ ਦੌਰਾ ਅੱਠ ਨੌ ਅਕਤੂਬਰ ਨੂੰ ਭਾਰਤ ਯੂਕੇ ਸਬੰਧਾਂ ਨੂੰ ਮਜ਼ਬੂਤ ਕਰਨ ਦੇ ਕੇਂਦਰਿਤ ਹੈ, ਖਾਸ ਕਰਕੇ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਦਸਤਖਤ ਕੀਤੇ ਗਏ ਵਪਾਰਕ ਵਿਆਪਕ ਆਰਥਿਕ ਅਤੇ ਵਪਾਰ ਸਮਝੌਤੇ ਨੂੰ ਅੱਗੇ ਵਧਾਉਣਾ ਹੈ। ਭਾਰਤ ਦੀ ਗੱਲ ਕਰੀਏ ਤਾਂ ਭਾਰਤ ਲਈ ਰਵਾਨਾ ਹੋਣ ਤੋਂ ਪਹਿਲਾਂ ਸਟਾਰਮਰ ਨੇ ਕਿਹਾ ਸੀ ਕਿ ਇਹ ਸਮਝੌਤਾ ਸਿਰਫ ਸ਼ੁਰੂਆਤ ਹੈ ਅਤੇ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਭਾਰਤ ਦੋ ਹਜ਼ਾਰ ਅਠਾਈ ਤੱਕ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਜਾਵੇਗਾ। ਤੁਹਾਨੂੰ ਦੱਸ ਦਈਏ, ਦੌਰੇ ਦਾ ਪੂਰਾ ਏਜੰਡਾ: ਪ੍ਰਧਾਨ ਮੰਤਰੀ ਸਟਾਰਮਰ ਨੇ ਦੇ ਨਾਲ ਇੱਕ ਸੌ ਪੱਚੀ ਮੈਂਬਰੀ ਇੱਕ ਵੱਡਾ ਵਪਾਰਕ ਵਫਦ ਭਾਰਤ ਆਇਆ ਹੈ, ਜਿਸ ਵਿੱਚ B P, Rolls Royce, British Airways, Diageo ਅਤੇ ਸਕੌਚ ਵਿਸਕੀ ਐਸੋਸੀਏਸ਼ਨ ਵਰਗੇ ਪ੍ਰਮੁੱਖ ਕਾਰੋਬਾਰੀ ਤੇ ਸੀਈਓ ਸ਼ਾਮਲ ਹਨ। ਵਪਾਰ ਅਤੇ ਨਿਵੇਸ਼ ਸੀਟਾ ਸਮਝੌਤਾ ਦੇ ਮੌਕਿਆਂ ਦੀ ਪੜਚੋਲ ਕਰਨਾ, ਜਿਸ ਨਾਲ ਦੁਵੱਲੇ ਵਪਾਰ ਨੂੰ ਸੌ ਬਿਲੀਅਨ ਤੱਕ ਵਧਾਉਣ ਦੀ ਉਮੀਦ ਹੈ। ਵਿਸਕੀ ਤੇ ਟੈਰਿਫ ਘਟਾਉਣ ਵਰਗੇ ਪ੍ਰਬੰਧਾਂ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਰੱਖਿਆ, ਜਲਵਾਯੂ ਅਤੇ ਊਰਜਾ, ਸਿੱਖਿਆ ਅਤੇ ਸਿਹਤ, ਮੁੰਬਈ ਵਿੱਚ ਸ਼ਾਨਦਾਰ ਸਵਾਗਤ ਅਤੇ ਅੱਜ ਦਾ ਕਾਰਜਕ੍ਰਮ ਪ੍ਰਧਾਨ ਮੰਤਰੀ ਸਟਾਰਮਰ ਨੇ ਦਾ ਛਤਰਪਤੀ ਸ਼ਿਵਾਜੀ ਮਹਾਰਾਜ ਅਤੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਮਹਾਰਾਸ਼ਟਰ ਦੇ ਰਾਜਪਾਲ ਆਚਾਰੀਆ ਦੇਵਵ੍ਰਤ, ਮੁੱਖ ਮੰਤਰੀ ਦੇਵੇਂਦਰ ਫੜਨਵੀਸ ਅਤੇ ਉਪ ਮੁੱਖ ਮੰਤਰੀ ਏਕਨਾਥ ਸ਼ਿੰਦੇ ਅਤੇ ਅਜੀਤ ਪਵਾਰ ਨੇ ਸ਼ਾਨਦਾਰ ਸਵਾਗਤ ਕੀਤਾ ਹੈ। ਯਸ਼ ਰਾਜ ਸਟੂਡੀਓਜ਼ ਦਾ ਦੌਰਾ ਕੀਤਾ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੇ ਪ੍ਰਤੀਕ ਸਥਾਨ ਦਾ ਦੌਰਾ ਕਰਕੇ ਭਾਰਤ ਯੂਕੇ ਸੱਭਿਆਚਾਰਕ ਸੰਬੰਧਾਂ ਨੂੰ ਮਜ਼ਬੂਤ ਕਰਨਾ ਹੈ। ਕਾਰਪੋਰੇਟ ਗਰਾਊਂਡ ਵਿਖੇ ਇੱਕ ਫੁੱਟਬਾਲ ਪ੍ਰੋਗਰਾਮ ਵਿੱਚ ਹਿੱਸਾ ਲੈਣਾ, ਉਦਯੋਗ ਦੇ ਨੇਤਾਵਾਂ ਨਾਲ ਮੁਲਾਕਾਤ ਕਰਨਾ ਅਤੇ ਮੁੰਬਈ ਵਿੱਚ ਚੋਟੀ ਦੇ ਉਦਯੋਗ ਦੇ ਨੇਤਾਵਾਂ ਨਾਲ ਗੱਲਬਾਤ ਕਰਨਾ। ਸਟਾਰਮਰ ਨੇ ਕਿਹਾ ਕਿ ਉਹ ਮੁੰਬਈ ਵਿੱਚ ਬ੍ਰਿਟਿਸ਼ ਵਪਾਰ ਦਾ ਝੰਡਾ ਲਹਿਰਾਉਣਗੇ, ਕਿਉਂਕਿ ਭਾਰਤ ਵਿੱਚ ਉਹਨਾਂ ਦਾ ਵਿਕਾਸ ਬ੍ਰਿਟਿਸ਼ ਲੋਕਾਂ ਲਈ ਵਧੇਰੇ ਨੌਕਰੀਆਂ ਲਿਆਏਗਾ। ਪ੍ਰਧਾਨ ਮੰਤਰੀ ਮੋਦੀ ਨਾਲ ਨੌਂ ਅਕਤੂਬਰ ਨਾਲ ਅਕਤੂਬਰ ਤੇ ਉਹ ਗੱਲਬਾਤ ਕਰਨਗੇ ਤੇ ਮੁਲਾਕਾਤ ਕਰਨਗੇ। ਸਟਾਰਮਰ ਵੀਰਵਾਰ ਨੌਂ ਅਕਤੂਬਰ ਨੂੰ ਮੁੰਬਈ ਵਿੱਚ ਮੁਲਾਕਾਤ ਹੋਏਗੀ। ਏਜੰਡੇ ਦੀ ਗੱਲ ਕਰੀਏ ਕਿ ਦੋਵਾਂ ਆਗੂ ਵਿਜ਼ਨ ਦੋ ਹਜ਼ਾਰ ਪੈਂਤੀ ਰੋਡ ਮੈਪ ਦੇ ਅਨੁਸਾਰ ਭਾਰਤ ਯੂਕੇ ਵਿਆਪਕ ਰਣਨੀਤਿਕ ਭਾਈਵਾਲੀ ਵਿੱਚ ਪ੍ਰਗਤੀ ਦੀ ਸਮੀਖਿਆ ਕਰਨਗੇ। ਉਹ ਸੀਈਓ ਫੋਰਮ ਅਤੇ ਗਲੋਬਲ ਫਿਟਨੇਟ ਫਿਨਟੈਕ ਫੈਸਟੀਵਲ ਅਤੇ ਛੇਵੇਂ ਐਡੀਸ਼ਨ ਵਿੱਚ ਸ਼ਾਮਲ ਹੋਣਗੇ, ਜਿੱਥੇ ਉਹ ਕਾਰੋਬਾਰੀ ਆਗੂਆਂ ਨਾਲ ਸੀਟਾ ਦੁਆਰਾ ਪੇਸ਼ ਕੀਤੇ ਗਏ ਮੌਕਿਆਂ ਦੇ ਚਰਚਾ ਕਰਨਗੇ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਵੀ ਬੁੱਧਵਾਰ ਨੂੰ ਮਹਾਰਾਸ਼ਟਰ ਦੇ ਦੋ ਦਿਨਾਂ ਦੌਰੇ ਤੇ ਹਨ, ਜਿਸ ਦੌਰਾਨ ਉਹ ਨਵੀਂ ਮੁੰਬਈ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਮੁੰਬਈ ਮੈਟਰੋ ਲਾਈਨ ਤਿੰਨ ਦੇ ਆਖਰੀ ਪੜਾਅ ਦਾ ਉਦਘਾਟਨ ਕਰਨਗੇ।
में बनते हैं, लेकिन धरती पर हम उन्हें मिलाते हैं। मैरिज लगन डॉट कॉम, सपने देखें, विश्वास करें, इसे पूरा करें। मैरिज लगन डॉट कॉम दो दिलों को मिलाने वाली सेवा प्रदान करता है। हम उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं। तो जल्दी से info at the rate marriage Lagan dot com पर रजिस्ट्रेशन करें। हम लोग U S A, Canada, U K, Australia, Bharat, Fiji और यूरोप के लिए सेवाएं प्रदान करते हैं। अधिक जानकारी के लिए पाँच एक शून्य नौ चार तीन आठ शून्य तीन सात पर कॉल करें। वारिंदर उभी।
Tune into marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.